ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਬਾਰੇ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਆਪਦੇ ਸਾਥੀਆਂ ਸਮੇਤ, ਜਿਨ੍ਹਾਂ ਤੇ NSA ਲੱਗੀ ਹੋਈ ਹੈ। ਕਿ ਜੋ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ, ਇਸ ਨਾਲ ਕੁਝ ਸਿੱਖ ਜਥੇਬੰਦੀਆਂ ਵੀ ਨਾਰਾਜ਼ ਹੋ ਸਕਦੀਆਂ ਨੇ, ਕਿ ਵੋਟਾਂ ਦੇ ਵਿੱਚ ਵੀ ਫਰਕ ਪੈ ਸਕਦਾ ਜਾਂ ਕੋਈ ਹੋਰ ਸ਼ੜਯੰਤਰ ਰਚਿਆ ਜਾ ਰਿਹਾ। ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ ਕਿ ਮੈਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨਹੀਂ ਆ, ਪਰ ਹਜੇ 1 ਸਾਲ ਹੀ ਹੋਇਆ NSA ਲੱਗੀ ਨੂੰ ਤੇ ਕਹਿ ਰਹੇ ਨੇ ਕਿ ਸਾਨੂੰ ਬਾਹਰ ਕੱਢੋ, ਸਾਨੂੰ ਨਜ਼ਰਬੰਦ ਨਾ ਕੀਤਾ ਜਾਵੇ, ਸਾਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢੋ। ਤੇ ਉੱਥੇ ਹੀ ਦੂਜਾ ਬਿਆਨ ਸੁਖਬੀਰ ਸਿੰਘ ਬਾਦਲ ਨੇ ਇਹ ਦਿੱਤਾ ਕਿ ਮੇਰੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਤੇ ਵੀ NSA ਲੱਗੀ ਸੀ, ਤਾਂ ਉਹਨਾਂ ਦਾ ਇੱਕ ਹੀ ਬਿਆਨ ਸੀ ਪ੍ਰਕਾਸ਼ ਸਿੰਘ ਬਾਦਲ ਦਾ ਕਿ ਨਾ ਤਾਂ ਅਸੀਂ ਜ਼ਮਾਨਤ ਲਵਾਂਗੇ ਤੇ ਨਾ ਹੀ ਅਸੀਂ ਪੈਰੋਲ ਲਵਾਂਗੇ ਤੇ ਨਾ ਹੀ ਅਸੀਂ ਸਿਸਟਮ ਦੇ ਮੂਹਰੇ ਝੁਕਾਂਗੇ। ਇਹ ਜੋ ਬਿਆਨ ਸੁਖਬੀਰ ਸਿੰਘ ਬਾਦਲ ਨੇ ਦਿੱਤਾ, ਇਸ ਦੇ ਨਾਲ ਵੋਟਾਂ ਦੇ ਵਿੱਚ ਵੀ ਸ਼ਾਇਦ ਫਰਕ ਪੈ ਜਾਵੇ, ਪਰ ਉਹ ਤਾਂ ਟਾਈਮ ਹੀ ਦੱਸੇਗਾ ਕਿ ਇਹ ਸੁਖਬੀਰ ਸਿੰਘ ਬਾਦਲ ਦਾ ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਕਿ ਵੋਟਾਂ ਦੇ ਵੇਲੇ ਇਹ ਬਿਆਨ ਦੇਣਾ ਸਹੀ ਸਾਬਿਤ ਹੋ ਸਕਦਾ ਜਾਂ ਗਲਤ ਸਾਬਿਤ ਹੋ ਸਕਦਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸ ਦਿਓ।